ਡਰਾਈਵਰ ਝੂਠ ਬਹੁਤ ਬੋਲਦੇ ਨੇ।
ਨਾਭਾ ਰੋਡ ਵੱਜਦਾ ਇਹ, ਬੋੜਾਂ ਪਿੰਡ ਹੈ, ਭਵਾਨੀਗੜ੍ਹ ਨਾਭਾ ਰੋਡ, ਭਵਾਨੀਗੜ੍ਹ ਨਾਭਾ ਰੋਡ, ਬੋੜਾਂ ਪਿੰਡ। ਤੁਸੀਂ ਇਹ ਦੇਖ ਸਕਦੇ ਹੋ ਵੀ ਇਹ ਟਰਾਲਾ ਕਿੰਨੀ ਕੁ ਤੇਜ਼ ਹੋਊਗਾ। ਪੰਜਾਬ 'ਚ ਇਸ ਤਰ੍ਹਾਂ ਦੇ ਹਾਦਸੇ ਵਾਪਰਦੇ ਰਹਿੰਦੇ ਨੇ, ਭਾਵੇਂ ਉਹ ਸਮਾਣੇ ਨੂੰ ਲੈ ਕੇ ਮਿੱਟੀ ਵਾਲੇ ਟਿੱਪਰ ਦੀ ਗੱਲ ਕਰੀਏ, ਭਾਵੇਂ ਉਹ ਕਿਤੇ ਸਕੂਲ ਦੀਆਂ ਬੱਸਾਂ ਦੀ ਗੱਲ ਕਰੀਏ, ਪਰ ਅੱਜ ਨਾਭੇ ਦੇ ਵਿੱਚ ਇੱਕ ਟਰਾਲਾ, ਵੱਡਾ ਘੋੜਾ ਜਿਹਨੂੰ ਕਹਿ ਦਿੰਦੇ ਆ, ਉਹਨੇ ਜੇ ਕੋਈ ਇਹ ਦਿਨ ਦਾ ਟਾਈਮ ਹੁੰਦਾ, 7 ਵਜੇ, 10 ਵਜੇ ਦਿਨ ਦਾ ਟਾਈਮ ਹੁੰਦਾ, ਤਾਂ ਕਈ ਜਾਨਾਂ ਜਾ ਸਕਦੀਆਂ ਤੀਆਂ, ਦੁਕਾਨਦਾਰ ਦੀ ਜਾਨ ਜਾ ਸਕਦੀ ਸੀ, ਪਰ ਕੋਈ ਜਾਨੀ ਨੁਕਸਾਨ ਨਾ ਹੁੰਦੇ ਹੋਏ ਰਾਤ ਦੇ ਸਮੇਂ ਜਾਂ ਸਵੇਰੇ ਦਿਨ ਚੜ੍ਹਦੇ ਸਮੇਂ। ਬਾਈ ਜੀ ਗੱਲ ਕਰਨਗੇ। ਆਜੋ ਵੀਰ ਜੀ।
ਵੀਰ ਜੀ, ਕੀ ਕੀ ਨੁਕਸਾਨ ਹੋਇਆ? ਟਰਾਲਾ ਇਸ ਜਾਂ ਘੋੜਾ ਕਹਿ ਦਈਏ, ਟਰਾਲਾ ਕਹਿ ਦਈਏ, ਪੰਜਾਬੀ 'ਚ ਆਪਾਂ ਘੋੜਾ ਕਹਿੰਦੇ ਹਾਂ, ਸ਼ੌਂਕ ਆ। ਟਰਾਲਾ ਇਸ ਰੋਡ ਤੋਂ ਆਇਆ, ਭਵਾਨੀਗੜ੍ਹ ਤੋਂ ਇੱਧਰੋਂ ਆਇਆ ਤੇ ਨਾਭੇ ਨੂੰ ਜਾਂਦਾ ਸੀ। ਇਸ ਰੋਡ ਤੋਂ ਆਉਂਦਾ ਹੋਇਆ, ਇੱਧਰ ਦਿਖਾਓ, ਇਸ ਰੋਡ ਤੋਂ ਆਉਂਦਾ ਹੋਇਆ ਟਰਾਲਾ ਇੱਧਰੋਂ ਆਇਆ ਭਵਾਨੀਗੜ੍ਹ ਤੋਂ। ਆਹ ਤੁਸੀਂ ਦੇਖ ਸਕਦੇ ਹੋ, ਇੱਥੋਂ ਇਹ ਟਰਾਲਾ ਇੱਧਰ ਨੂੰ ਹੋ ਗਿਆ। ਤੁਸੀਂ ਦਿਖਾਓ ਇੱਧਰ ਨੂੰ, ਉਹ ਵਾਲਾ ਨਹੀਂ ਤੇ ਆਹ ਟਰਾਲੇ ਦੀ ਤੁਸੀਂ ਦੇਖ ਸਕਦੇ ਹੋ, ਇੱਥੋਂ ਖਿੱਚਦਾ ਗਿਆ ਕਿਸ ਤਰ੍ਹਾਂ ਟਰਾਲਾ ਜਾਂਦਾ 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 ਫਿਰ ਕੰਧ ਦੇ ਨਾਲ ਹੁੰਦਾ ਹੁੰਦਾ ਉਹਦੇ ਵਿੱਚ ਵੱਜਿਆ। ਤੁਸੀਂ ਦੇਖ ਸਕਦੇ ਹੋ ਕਿੱਡਾ ਨੁਕਸਾਨ ਹੈ, ਕਿੰਨੇ ਲੋਕ ਖੜੇ। ਭਵਾਨੀਗੜ੍ਹ, ਭਵਾਨੀਗੜ੍ਹ। ਜੀ, ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਿਆ ਜਦੋਂ ਇਹ ਟਰਾਲਾ?
ਹਾਂਜੀ। ਤੜਕੇ 3 ਵਜੇ ਲੱਗਿਆ ਜੀ।
ਅੱਛਾ, ਕੀ ਕਰਦੇ ਸੀ ਉਸ ਟਾਈਮ?
ਅਸੀਂ ਤਾਂ ਸੁੱਤੇ ਪਏ ਤੇ ਜੀ, ਜਦ ਲੱਗਿਆ ਦੈੜ ਦੇਣੇ ਸਾਨੂੰ ਖੜਾਕਾ ਸੁਣਿਆ, ਉੱਠ ਕੇ ਆ ਗਏ।
ਠੀਕ ਹੈ।
ਇਹਨੇ ਆਪਦੀ ਜਾਨ 'ਚ ਤਾਂ ਭਜਾਉਣ ਦੀ ਕੋਸ਼ਿਸ਼ ਕਰੀ ਆ।
ਠੀਕ ਹੈ।
ਪਰ ਨੁਕਸਾਨ ਇਹਨੇ ਐ ਨਹੀਂ ਦੇਖਿਆ ਜੀ ਮੈਂ ਖੜਾ ਲਾਂ ਜੀ।
ਠੀਕ ਹੈ, ਕਿੱਥੇ ਟਰਾਲੇ ਆਇਆ?
ਇਹਦਾ ਜਦੇ ਦੇ ਰਤੀਆ ਕਹਿੰਦਾ ਜੀ, ਰਤੀਆ।
ਰਤੀਆ ਕਹਿੰਦਾ, ਠੀਕ ਹੈ, ਠੀਕ ਹੈ। ਤੇ ਤੁਹਾਡਾ ਨੁਕਸਾਨ ਕਿੰਨਾ ਹੋਇਆ?
ਆਹ ਦੇਖ ਲਓ ਜੀ, ਹੁਣ ਤੁਹਾਡੇ ਸਾਹਮਣੇ ਆ ਕਿੰਨਾ ਕੁ ਹੋਇਆ।
ਅੱਛਾ।
ਆਹ ਮਸ਼ੀਨਰੀ ਦੇਖ ਲਓ ਤੁਸੀਂ।
ਠੀਕ। ਇਹ ਦੁਕਾਨਾਂ ਵੀ ਸਾਰੀਆਂ?
ਸਾਡਾ ਤਾਂ ਛੱਡਿਆ ਹੀ ਕੁਛ ਨਹੀਂ। ਹਾਂਜੀ ਹਾਂ, ਤਿੰਨੇ ਦੁਕਾਨਾਂ ਹਾਂਜੀ।
ਕਿਰਾਏ ਤੇ ਦਿੱਤੀਆਂ ਹੋਈਆਂ ਨੇ? ਅੱਛਾ, ਤੇ ਇਹਨਾਂ ਦੇ ਹੋਰ ਇਹਨਾਂ ਦਾ ਕੀ ਕੀ ਨੁਕਸਾਨ ਹੋਇਆ? ਤੁਹਾਡਾ ਤਾਂ ਮਤਲਬ ਦੁਕਾਨ ਢਹਿ ਹੀ ਗਈ, ਸਮਾਨ?
ਹਾਂ, ਮਸ਼ੀਨਰੀ ਗਈ ਜੀ ਸਾਡੀ ਤਾਂ ਸਾਰੀ।
ਮਸ਼ੀਨਰੀ ਵੀ ਗਈ ਹੈ ਨਾ?
ਹਾਂਜੀ, ਹਾਂ।
ਮਸ਼ੀਨਰੀ ਦਾ ਚਲੋ ਆਦੇ ਦੁਕਾਨ ਹੀ ਖਤਮ ਹੋ ਗਈ।
ਹਾਂਜੀ, ਹਾਂ।
ਜੇ ਇਹ ਕਾਂਡ ਦਿਨ 'ਚ ਹੁੰਦਾ ਤਾਂ ਜਾਨ ਵੀ ਜਾ ਸਕਦੀ।
ਜਾ ਸਕਦੀ ਜੀ, ਕੀ ਪਤਾ ਉਰੇ 10-10 ਬੰਦੇ ਬੈਠੇ ਹੁੰਦੇ ਜੀ ਕੰਮ ਕਰਾਉਣ ਵਾਲੇ।
ਠੀਕ ਹੈ। ਠੀਕ ਹੈ, ਤੇ ਇਹ ਦੁਕਾਨਾਂ ਦੇ ਮਾਲਕ ਆਏ ਨਹੀਂ?
ਹਾਂਜੀ, ਹੈਗੇ ਉਰੇ ਨੇ।
ਠੀਕ ਹੈ, ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ, ਕੀ ਮੰਗ ਕਰਦੇ ਹੋ?
ਅਸੀਂ ਤਾਂ ਐਂ ਕਹਿੰਦੇ ਵੀ ਸਾਡਾ ਹਾਂ ਜੀ, ਸਾਡਾ ਸਮਾਰਨਾ ਚਾਹੀਦਾ।
ਅੱਛਾ।
ਹਾਂਜੀ ਹਾਂ।
ਠੀਕ ਹੈ।
ਕੀ ਨਾਮ ਹੈ ਵੀਰੇ?
ਜਗਦੀਪ ਸਿੰਘ ਜੀ।
ਜਗਦੀਪ ਜੀ, ਕਦੋਂ ਪਤਾ ਲੱਗਦਾ ਹੈ ਜੋ ਇਹ ਟਰਾਲਾ ਦੁਕਾਨਾਂ 'ਚ ਆ ਕੇ ਵੱਜਦਾ ਹੈ ਤੇ ਕਦੋਂ ਪਤਾ ਲੱਗਦਾ?
ਇਹ ਇਹਨਾਂ ਦੇ ਪਰਿਵਾਰ ਨੂੰ ਜੀ ਜਦੋਂ ਅਚਾਨਕ ਇੱਕ ਖੜਕੇ ਦੀ ਤਰ੍ਹਾਂ ਸੁਣਦਾ ਇਹਨਾਂ ਨੂੰ ਤੇ ਅਚਾਨਕ ਹੀ ਅੰਦਰੋਂ ਡਰ ਕੇ ਉੱਠਦੇ ਆ ਜੀ, ਫਿਰ ਇਹ ਬਾਹਰ ਆ ਕੇ ਦੇਖਦੇ ਆ, ਫਿਰ ਪਤਾ ਚੱਲਦਾ ਜੀ। ਰਾਤ ਤਕਰੀਬਨ 3 ਕੁ ਵਜੇ ਦੀ ਗੱਲ ਹੈ ਜੀ।
ਠੀਕ ਹੈ, 3-4 ਵਜੇ ਦੀ ਦੱਸ
3 ਵਜੇ।
ਹਾਂਜੀ।
ਠੀਕ ਹੈ, ਤੁਹਾਨੂੰ ਕਦੋਂ ਪਤਾ ਲੱਗਿਆ? ਫੋਨ ਗਿਆ ਜਾਂ ਆਪ ਆ ਗਏ ਤੁਸੀਂ?
ਨਹੀਂ, ਇਸ ਤਾਂ ਹੀ ਆਪ ਹੀ ਆਏ ਆ ਜੀ, ਸਾਨੂੰ ਪਤਾ ਨਹੀਂ ਲੱਗਿਆ ਜੀ।
ਕੀ ਮੰਗ ਕਰਦੇ ਹੋ ਪਰਿਵਾਰ ਲਈ, ਕੀ ਮੰਗ ਕਰ ਰਹੇ ਹੋ? ਬੜਾ ਹਾਦਸਾ ਹੋ ਸਕਦਾ ਜੇ ਦਿਨ ਦਾ ਟਾਈਮ ਹੁੰਦਾ।
ਹਾਂਜੀ, ਹਾਦਸਾ ਤਾਂ ਹੋ ਸਕਦਾ ਜੀ, ਜੇ ਕੋਈ ਬੰਦਾ ਅੰਦਰ ਹੁੰਦਾ ਜੀ ਤਾਂ ਜਾਨੀ ਮਾਨੀ ਨੁਕਸਾਨ ਵੀ ਹੋ ਸਕਦਾ ਸੀਗਾ ਜੀ। ਤੇ ਬਾਕੀ ਆਪਾਂ ਨੂੰ ਪਤਾ ਵੀ ਠੀਕ ਗਰੀਬ ਪਰਿਵਾਰ ਆ ਜੀ ਇਹ। ਮਦਦ ਚਲੋ ਚਾਹੀਦੀ ਹੈ ਇਹਨਾਂ ਨੂੰ ਜੀ ਇਹ ਚੀਜ਼ ਦੀ। ਆਪਣੀ ਦੁਕਾਨ ਤੋਂ ਗੁਜ਼ਾਰਾ ਕਰਦੇ ਨੇ ਜੀ।
ਅੱਛਾ।
ਹਾਂਜੀ।
ਕੀ ਨਾਮ ਹੈ ਜੀ?
ਕੁਲਵੰਤ ਸਿੰਘ ਹੈ ਜੀ।
ਤੁਸੀਂ ਕਿੱਥੋਂ?
ਮੇਰਾ ਸੁੱਖੇ ਵਾਲਾ ਪਿੰਡ ਹੈ ਜੀ।
ਉਹ ਬੋੜਾ ਪਿੰਡ ਕੀ ਕਰਨਾ ਹੈ?
ਮੇਰੀ ਸਿਸਟਰ ਹੈ ਜੀ, ਮੈਨੂੰ ਫੋਨ ਗਿਆ ਸਵੇਰੇ।
ਜਿਹੜਾ ਟਰਾਲਾ ਵੱਜਿਆ, ਘਰ ਆਪਣਾ ਦੁਕਾਨਾਂ ਢਾਈਆਂ ਨੇ, ਇਹਦੇ ਤੁਹਾਡੀ ਸਿਸਟਰ ਦੀ?
ਹਾਂਜੀ, ਮੇਰੀ ਸਿਸਟਰ ਦੇ ਨੇ।
ਅੱਛਾ, ਕਦੋਂ ਪਤਾ ਲੱਗਦਾ ਸਾਰੀ?
ਸਵੇਰੇ 4 ਵਜੇ ਪਤਾ ਲੱਗਿਆ ਜੀ।
ਸਵੇਰੇ 4 ਵਜੇ, ਫਿਰ ਇੱਕੋ ਲਖਤ ਡਰ ਦਾ ਮਾਹੌਲ ਹੋ ਗਿਆ ਉੱਪਰ?
ਇੱਕੋ ਲਖਤ ਹੈ ਜੀ ਸਾਰਾ ਪਰਿਵਾਰ।
ਅੱਛਾ।
ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਵੀ ਇਹਨਾਂ ਦਾ ਨੁਕਸਾਨ ਆ ਭਰਪਾਈ ਹੋਵੇ ਇਹਨਾਂ ਦੀ।
ਠੀਕ ਹੈ।
ਸਿੰਘ ਜੀ।
ਹਾਂਜੀ।
ਰਣਜੀਤ ਸਿੰਘ ਜੀ।
ਰਣਜੀਤ ਸਿੰਘ ਜੀ, ਜਿਹੜੀ ਆ ਦੁਕਾਨ ਹੈ ਤੁਹਾਡੀ ਹੈ ਸਟੂਡੀਓ?
ਹਾਂਜੀ, ਸਟੂਡੀਓ ਜੀ ਮੇਰਾ।
ਕਾਹਦਾ ਕੰਮ ਕਰਦੇ ਹੋ ਤੁਸੀਂ?
ਸਟੂਡੀਓ 'ਚ ਕਰਦਾ ਵੀਰ ਜੀ।
ਫੋਟੋਗ੍ਰਾਫਰੀ?
ਹਾਂਜੀ।
ਅੱਛਾ, ਕਿੰਨਾ ਕੁ ਨੁਕਸਾਨ ਹੋਇਆ ਤੁਹਾਡੀ ਦੁਕਾਨ ਦਾ?
ਵੀਰ ਜੀ ਮੈਂ ਨੁਕਸਾਨ ਤਾਂ ਦੇਖੋ ਬਾਹਰੋਂ ਤਾਂ ਦਿਖਿਆ, ਅੰਦਰੋਂ ਹਾਲੇ ਜਦੋਂ ਖੋਲਾਂਗੇ ਉਦੋਂ ਪਤਾ ਲੱਗਣਾ ਜੀ।
ਅੰਦਰੋਂ ਮਾਰਾ ਮੇਨ ਤਾਂ ਤੁਹਾਡਾ ਸ਼ਟਰ ਟੁੱਟਿਆ ਹੋਇਆ।
ਹਾਂਜੀ।
ਤੇ ਕਦੋਂ ਪਤਾ ਲੱਗਦਾ ਤੁਹਾਨੂੰ ਵੀ ਇਹ ਸ਼ਟਰ ਟੁੱਟ ਗਿਆ ਤੁਹਾਡਾ?
ਵੀਰ ਜੀ, 3 ਕੁ ਵਜੇ ਨਾ ਮੁੰਡੇ ਨੇ ਫੋਨ ਕੀਤਾ ਸੀ ਵੀ ਰਣਜੀਤ ਐਂ ਕਰਕੇ ਵੀ ਰਾਤ ਟਰਾਲਾ ਮਾਰਿਆ ਬੰਦੇ ਨੇ।
ਮੈਂ ਟਰਾਲਾ ਮਾਰਿਆ?
ਹਾਂਜੀ।
ਠੀਕ ਹੈ, ਜੇ ਦਿਨੇ ਬੈਠੇ ਹੁੰਦੇ ਤਾਂ ਨੁਕਸਾਨ ਵੱਡਾ।
ਵੀਰੇ ਸਾਰਾ ਇੱਥੇ ਬੈਠੇ ਹੁੰਦੇ ਸਾਰਾ ਦਿਨ ਅਸੀਂ।
ਅੱਛਾ।
ਤੱਕ ਨੁਕਸਾਨ ਵੱਧ ਹੋ ਸਕਦਾ ਸੀਗਾ।
ਨੁਕਸਾਨ ਵੱਧ। ਹੁਣ ਕਿੰਨੇ ਕੁ ਦਾ ਨੁਕਸਾਨ ਹੋਇਆ ਟੋਟਲ ਜੇ ਆਪਾਂ ਮਿਲਾਈਏ?
ਦੇਖੋ ਜੀ, ਟੋਟਲ ਦਾ ਹੁਣ ਬਾਅਦ ਚ ਪਤਾ ਲੱਗੂਗਾ ਜੀ, ਹੁਣ ਆਪਾਂ ਕਹਿ ਸਕਦੇ ਜੀ। ਟੋਟਲ ਨੁਕਸਾਨ ਤੁਸੀਂ ਸਾਹਮਣੇ ਦੇਖ ਲਓ ਜੀ ਕਿੰਨਾ ਨੁਕਸਾਨ ਹੈ।
ਠੀਕ ਹੈ।
ਹਾਂਜੀ, ਇਸ ਤਾਂ ਪ੍ਰਸ਼ਾਸਨ ਨੂੰ ਦੱਸ ਸਕਦੇ ਹਾਂ ਵੀਰ ਜੀ ਵੀ ਜੋ ਵੀ ਨੁਕਸਾਨ ਸਾਡਾ ਹੋਇਆ ਉਹ ਦਿੱਤਾ ਜਾਵੇ ਬਸ।
ਕਰ ਜੀ, ਤੁਸੀਂ ਵੀ ਦੇਖ ਰਹੇ ਹੋ ਮੇਰਾ ਨਿਊਜ਼ ਚੈਨਲ, ਮੈਂ ਤੁਹਾਡਾ Randhir ਸਿੰਘ। ਬਾਈ ਨਾਲ ਗੱਲ ਕਰਾਵਾਂਗੇ ਜਿਹਨੇ ਟਰਾਲਾ ਦੁਕਾਨਾਂ ਦੇ ਵਿੱਚ ਵਾੜਤਾ। ਸਵੇਰੇ 3-4 ਵਜੇ ਦਾ ਟਾਈਮ ਸੀ, ਕਹਿੰਦਾ ਮੈਂ ਨਿੰਦਾ ਸੀ ਜਾਂ ਕਹਿੰਦਾ ਮੈਂ ਚਾਹ ਪੀ ਕੇ ਤੁਰਿਆ ਸੀ, ਕੁਦਰਤੀ ਇਹ ਹਾਦਸਾ ਹੋ ਗਿਆ। ਪਰ ਇਸ ਤਰ੍ਹਾਂ ਦੇ ਹਾਦਸੇ ਪੰਜਾਬ 'ਚ ਲਗਾਤਾਰ ਹੁੰਦੇ ਨੇ, ਕਿਉਂ ਟਰਾਲੇ ਭਜਵਾਏ ਵੀ ਬਹੁਤ ਜਾਂਦੇ ਨੇ, ਭਾਵੇਂ ਮਿੱਟੀ ਵਾਲਾ ਟਿੱਪਰ ਹੋਵੇ, ਭਾਵੇਂ ਸਕੂਲਾਂ ਦੀਆਂ ਬੱਸਾਂ। ਥੋੜ੍ਹੇ ਦਿਨ ਪਹਿਲਾਂ ਆਪਣੇ ਇੱਥੇ ਇੱਕ PRTC ਬੱਸ ਪਲਟਦੀ ਹੈ, ਉਹ ਸਵਾਰੀਆਂ ਜ਼ਿਆਦਾ ਸੀ, ਤੇ ਇੱਕ ਬੱਸ ਪਲਟਦੀ ਹੈ ਇੰਡੋ ਬ੍ਰਿਟਿਸ਼ ਸਕੂਲ ਦੀ, ਠੀਕ ਹੈ, ਉਹ ਕੱਚੇ ਰੋਡ 'ਤੇ। ਪਰ ਅੱਜ ਇੱਕ ਨਾਭਾ ਭਵਾਨੀਗੜ੍ਹ ਰੋਡ 'ਤੇ ਪਿੰਡ ਪੈਂਦਾ ਬੋੜਾਂ, ਬੋੜਾ ਪਿੰਡ ਹੈ ਜੀ ਇਹ? ਬੋੜਾ ਪਿੰਡ ਪੈਂਦਾ, ਉੱਥੇ ਚਾਰ ਪੰਜ ਦੁਕਾਨਾਂ ਰਾਤ ਨੂੰ ਜਦੋਂ 3 ਵਜੇ ਇੱਕੋ ਲਖਤ ਟਰਾਲਾ ਆ ਕੇ ਕੰਧਾਂ ਦੇ ਵਿੱਚ ਵੱਜਦਾ ਹੈ, ਤਾਂ ਲੋਕ ਡਰ ਜਾਂਦੇ ਆ, ਘਰ ਦੇ ਲੋਕ ਡਰ ਜਾਂਦੇ ਆ, ਗਵੰਡੀ ਡਰ ਜਾਂਦੇ ਆ, ਪਤਾ ਨਹੀਂ ਕੀ ਹੋ ਗਿਆ। ਆਹ ਗੱਲ ਕਰਾਵਾਂਗੇ ਜਿਹਤੋਂ ਮੁੰਡੇ ਤੋਂ ਟਰਾਲਾ ਵੱਜਿਆ। ਬਾਈ ਜੀ, ਕੀ ਨਾਮ ਹੈ ਜੀ?
ਛਿੰਦਰਪਾਲ ਹੈ ਜੀ ਨਾਮ।
ਛਿੰਦਰਪਾਲ ਜੀ, ਉੱਚੀ ਬੋਲਿਓ, ਕਿੱਥੋਂ ਆਏ ਹੋ?
ਮੈਂ ਰਤੀਆ ਤੋਂ ਵੀਰੇ।
ਰਤੀਓ। ਆਪਣਾ ਟਰਾਲਾ ਜਾਂ ਚਲਾਉਣੇ ਹੋ?
ਆਪਣਾ ਹੀ ਹੈ ਜੀ।
ਆਪਦਾ ਹੀ ਹੈ। ਹੋਰ ਮਤਲਬ ਜਿਹੜਾ ਟਰਾਲਾ ਵਿੱਚ ਵੱਜਿਆ ਦੁਕਾਨਾਂ ਦੇ, ਤੇ ਉਹ ਟਰਾਲਾ ਕਿਵੇਂ ਵੱਜਿਆ?
ਹਾਂਜੀ।
ਉਹ ਨੀਂਦ ਦੇ ਕਾਰਨ ਵੱਜਿਆ ਜੀ।
ਨੀਂਦ ਦੇ ਕਾਰਨ। ਫਿਰ ਨਾ ਤੁਸੀਂ ਕਹਿੰਦੇ ਮੈਂ 15 ਮਿੰਟ ਪਹਿਲਾਂ ਤੁਰਿਆ ਸੀ।
ਉਹੀ ਤਾਂ ਮੈਂ ਤੁਹਾਨੂੰ ਦੱਸ ਰਿਹਾ ਨਾ ਵੀ 15 ਮਿੰਟ ਪਹਿਲਾਂ ਮੈਂ ਚੱਲਿਆ ਸੀ ਤੇ ਹੁਣ ਨੀਂਦ ਦਾ ਤਾਂ ਭਰੋਸਾ ਥੋੜਾ ਜੀ।
ਅੱਛਾ।
ਹਾਂ।
ਐਡਾ ਹਾਦਸਾ, ਤੁਸੀਂ ਜੇ ਨੀਂਦ ਆ ਗਈ ਤਾਂ ਥੋੜਾ ਜਿਹਾ ਰੁਕ ਕੇ ਆਰਾਮ ਵੀ ਕਰ ਸਕਦੇ ਸੀ ਪਹਿਲਾਂ।
ਬਾਈ ਅਚਾਨਕ ਹੀ ਆ ਗਈ ਵੀਰੇ ਨੀਂਦ।
ਅਚਾਨਕ ਹੀ ਆ ਗਈ।
ਹਾਂ।
ਫਿਰ ਹੁਣ ਇਹਨਾਂ ਦਾ ਕੀ ਬਣੂਗਾ?
ਭੁਗਤਾਨ ਕਰਾਂਗੇ ਜੀ ਜੋ ਨੁਕਸਾਨ ਹੈਗਾ ਜੀ।
ਜੋ ਨੁਕਸਾਨ ਹੋਇਆ ਭੁਗਤਾਨ ਕਰੋਗੇ?
ਹਾਂ ਭਾਈ ਯਾਰ।
ਠੀਕ ਹੈ। ਹੋਈ ਹੈ ਤੁਹਾਡੀ ਇਹਨਾਂ ਨਾਲ ਗੱਲ?
ਹਾਂਜੀ।
ਗੱਲਬਾਤ ਹੋਈ ਹੈ ਇਹਨਾਂ ਨਾਲ, ਪਰਿਵਾਰ ਨਾਲ?
ਪਰ ਨਾ, ਫਿਲਹਾਲ ਤਾਂ ਨਹੀਂ ਹੋਈ ਕੋਈ ਗੱਲਬਾਤ ਜੀ। ਮੈਂ ਬੈਠਾ, ਉਹ ਆਉਣ ਲੱਗ ਰਹੇ ਨੇ ਭਾਈ, ਆ ਕੇ ਕਰਨਗੇ।
ਕਿੰਨੇ ਵਜੇ ਫੋਨ ਕਰਤਾ ਜੀ? ਰਾਤ ਹੀ ਫੋਨ ਕਰਤੇ, ਸਵੇਰੇ ਸਵੇਰੇ ਹੋਇਆ ਨਾ?
ਹਾਂ, ਰਾਤ ਹੀ ਮੈਂ ਸਵੇਰੇ 4, 4:30 ਵਜੇ ਕਰਤਾ ਸੀ।
ਫੋਨ ਕਰਤਾ ਸੀ।
ਹਾਂ।
ਠੀਕ ਹੈ। ਤੇ ਪਤਾ ਹੋਰ ਕਿ ਕਿੱਥੋਂ ਕਿੱਥੇ ਆਏ ਸੀ, ਕਿੱਥੇ ਜਾ ਰਹੇ ਸੀ? ਕਿੱਥੋਂ ਆਏ ਸੀ? ਰਤੀਏ ਤੋਂ ਆਏ ਸੀ ਜਾਂ ਕਿੱਥੋਂ ਸਮਾਨ ਲੈ ਕੇ? ਖਾਲੀ ਹੈ ਟਰਾਲਾ?
ਨਾ, ਭਰਿਆ ਜੀ।
ਕਾਹਦਾ ਭਰਿਆ ਹੋਇਆ?
ਭਰਿਆ ਇਹਦੇ 'ਚ ਹੈ ਜੀ ਆਪਣੇ ਸਕ੍ਰੈਪ ਹੈ, ਲੋਹਾ।
ਸਕ੍ਰੈਪ ਹੈ, ਮਤਲਬ ਗੋਬਿੰਦਗੜ੍ਹ ਚੱਲੇ ਹੋ?
ਹਾਂਜੀ।
ਕਿੱਥੇ ਚੱਲੇ ਸੀ?
ਗੋਬਿੰਦਗੜ੍ਹ।
ਗੋਬਿੰਦਗੜ੍ਹ। ਕਿੱਥੋਂ ਭਰਿਆ ਸੀ ਟਰਾਲਾ?
ਇਹ ਅਹਿਮਦਾਬਾਦ ਤੋਂ।
ਅਹਿਮਦਾਬਾਦ ਤੋਂ ਭਰਿਆ ਹੋਇਆ ਗੋਬਿੰਦਗੜ੍ਹ ਚੱਲਿਆ ਸੀ ਸਕ੍ਰੈਪ ਦਾ ਟਰਾਲਾ। ਤੁਸੀਂ ਦੇਖ ਸਕਦੇ ਹੋ ਦੋਸਤੋ, ਸਾਡੇ ਹੱਬ ਮੰਨਿਆ ਜਾਂਦਾ ਗੋਬਿੰਦਗੜ੍ਹ, ਉੱਥੇ ਸਕ੍ਰੈਪ ਚੱਲੀ ਸੀ ਅਹਿਮਦਾਬਾਦ ਤੋਂ, ਜਿਵੇਂ ਬਾਈ ਦੱਸ ਰਿਹਾ ਵੀ ਭਰਿਆ ਹੋਇਆ। ਪਰ ਇੱਕ ਵੱਡਾ ਹਾਦਸਾ, ਜਾਨੀ ਨੁਕਸਾਨ ਨਹੀਂ ਹੋਇਆ, ਮਾਲੀ ਨੁਕਸਾਨ ਜ਼ਰੂਰ ਹੋਇਆ। ਘਰ ਦੇ ਕੰਧ ਢਹਿ ਗਈ, ਦੁਕਾਨ ਬਾਈ ਦੀ ਖਤਮ ਹੋ ਗਈ, ਦੂਜੇ ਦਾ ਸ਼ਟਰ ਪੱਟਿਆ ਗਿਆ, ਚੌਥੀ ਦੁਕਾਨ ਖਤਮ ਹੋ ਗਈ, ਇੱਕ ਲਵੇ ਪਲਾਟ ਹੈ, ਉਹਦਾ ਕੰਧ ਢਹਿ ਗਈ। ਸਰਕਾਰੀ ਬਿਜਲੀ ਦੇ ਦੋ ਤਿੰਨ ਖੰਭੇ ਵੀ, ਇੱਕ ਖੰਭਾ ਟੁੱਟ ਗਿਆ, ਦੋ ਟੁੱਟ ਗਏ, ਨਾਲ ਮੀਟਰ ਵੀ ਮੈਨੂੰ ਲੱਗਦਾ ਡੈਮੇਜ ਹੋਏ ਨੇ। ਤੇ ਅਲੱਗ-ਅਲੱਗ ਤੁਹਾਨੂੰ ਫੋਟੋਆਂ ਦਿਖਾਵਾਂਗੇ, ਅਲੱਗ-ਅਲੱਗ ਦਿਖਾਵਾਂਗੇ। ਪਰ ਬਾਈ ਫਿਰ ਹੁਣ ਤਾਂ ਮਤਲਬ ਕੀ ਹੈ, ਇਹਨਾਂ ਦਾ ਨੁਕਸਾਨ ਦੇ ਰਹੇ ਹੋ ਪੂਰਾ?
ਹਾਂ, ਦੇਵਾਂਗੇ।
ਇੱਕ ਤਾਂ ਦੁਕਾਨ ਹੀ ਖਤਮ ਹੋ ਗਈ।
ਕਰਾਂਗੇ ਜੀ ਕੋਸ਼ਿਸ਼ ਵੀ।
ਫਿਰ ਧਿਆਨ ਨਾਲ ਚਲਾਇਆ ਕਰੋ ਥੋੜਾ ਜਿਹਾ। ਟ੍ਰੈਫਿਕ ਦੇ ਰੂਲ ਮੈਨੂੰ ਲੱਗਦਾ ਟਰੱਕ ਵਾਲੇ ਘੱਟ ਹੀ ਮੰਨਦੇ ਨੇ, ਦੱਬ ਕੇ ਵੀ ਉਹ ਰੱਖਦੇ ਨੇ।
ਨਾ ਨਾ ਵੀਰੇ, ਇੱਦਾਂ ਦੀ ਕੋਈ ਗੱਲ ਨਹੀਂ, ਸਭ ਨੂੰ ਜਾਨ ਪਿਆਰੀ ਆ। ਹਾਂ।
ਅੱਛਾ, ਚਲੋ ਇਹਦਾ ਮੌਕਾ ਦੱਸੂਗਾ ਇਹਨਾਂ ਦਾ ਕੀ ਨਿਬੜਦਾ ਹੈ। ਇਹ ਟਰੱਕ ਦਾ ਮਾਲਕ, ਮਾਲਕ ਹੀ ਹੋ ਤੁਸੀਂ?
ਮਾਲਕ ਹੀ ਸਮਝੋ, ਬਾਕੀ ਵੱਡਾ ਭਰਾ ਹੈ ਜੀ ਸਭ ਤੋਂ।
ਮਾਲਕ ਵੱਡਾ ਭਾਈ ਹੈ ਤੁਹਾਡਾ?
ਹਾਂਜੀ।
ਠੀਕ ਹੈ। ਤੁਹਾਡਾ ਸਿੰਦਰਪਾਲ, ਵੱਡੇ ਭਰਾ ਦਾ ਨਾਂ ਕੀ ਹੈ?
ਉਹਦਾ ਪੂਰਨ ਚੰਦ ਨਾਮ ਹੈ।
ਪੂਰਨ ਚੰਦ ਨਾਮ ਹੈ। ਕਿੰਨੇ ਟਰਾਲੇ ਨੇ?
ਇੱਕ ਹੀ ਹੈ ਜੀ।
ਇੱਕੋ ਹੀ ਟਰਾਲਾ, ਰਤੀਏ ਤੋਂ ਮੇਨ?
ਹਾਂਜੀ।
ਰਤੀਏ ਤੋਂ ਨੇ ਪੂਰਨ ਚੰਦ, ਇਹਨਾਂ ਦੇ ਟਰੱਕ ਦੇ ਬਾਈ ਦੱਸ ਰਿਹਾ ਮਾਲਕ ਹੈ, ਇਹ ਛੋਟਾ ਭਰਾ ਹੈ ਉਹਨਾਂ ਦਾ। ਤੇ ਗੱਲਬਾਤ ਇਹ ਕਹਿੰਦਾ ਉਹ ਆ ਰਹੇ ਨੇ, ਅਸੀਂ ਰਾਤੀ ਫੋਨ, ਸ਼ਾਮੀ ਸਵੇਰੇ 4, 4:30 ਵਜੇ ਅਸੀਂ ਫੋਨ ਕਰਤਾ ਜੀ। ਤੁਸੀਂ ਜੁੜੇ ਰਹੋ Randhir Singh Nabha.
ਇਹ ਓਵਰਟੇਕ ਹੋਇਆ ਹੋਇਆ ਜੀ ਕੰਮ ਦਾ।